ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਬਾਰਡਰ ਵਾਲਾ ਸੂਟ ਹੈ ਜੀ। ਇਹਦੇ ਇਹਨਾਂ ਨੇ ਕੀ ਕੀਤਾ ਹੋਇਆ, ਜਿਹੜਾ ਬਾਰਡਰ ਦਿੱਤਾ ਹੋਇਆ ਸਿਰਫ ਬੈਕ ਫਰੰਟ ਦੇ ਪੱਲੇ ਦੇ ਹਿਸਾਬ ਨਾਲ ਹੀ ਦਿੱਤਾ ਹੋਇਆ। ਬਾਜੂ ਦਾ ਇਹਨਾਂ ਨੇ ਜਿਹੜਾ ਬਸ ਪੱਲੇ ਦੇ ਨਾਲੋਂ ਹੀ ਕੱਪੜਾ ਲਹਿੰਦਾ, ਉਹਦਾ ਇੰਨੀ ਕੁ ਜਗ੍ਹਾ ਸਿਰਫ ਚੌਦਾਂ ਕੁ ਇੰਚ ਦੀ ਆਪਾਂ ਨੂੰ ਜਿਹੜਾ ਬਾਜੂ ਦਾ ਕੱਪੜਾ ਬਚਦਾ ਗਾ। ਨਹੀਂ, ਜਿਹੜੇ ਬਾਰਡਰ ਵਾਲੇ ਸੂਟ ਹੁੰਦੇ ਨੇ ਇਹਨਾਂ ਦਾ ਇਹਨਾਂ ਨੇ ਡਬਲ ਡਬਲ ਦੋ ਚਾਰ ਜਗ੍ਹਾ 'ਤੇ ਪੱਲਿਆਂ 'ਤੇ ਛਾਪਾ ਦਿੱਤਾ ਹੋਇਆ ਹੁੰਦਾ ਗਾ ਵੀ ਆਪਾਂ ਜੋੜ ਪਾ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ, ਇਹ 'ਤੇ ਕੁਛ ਨਹੀਂ, ਇਹਨਾਂ ਨੇ ਸਿਰਫ ਚੌਦਾਂ ਇੰਚ ਆਪਣੇ ਬਾਜੂ ਦਾ ਕੱਪੜਾ ਬਚਿਆ ਜੀ। ਜੇਕਰ ਇਹ 'ਤੇ ਵੀ ਚਾਰ ਜਗ੍ਹਾ 'ਤੇ ਇਹ ਬਾਰਡਰ ਬਣਿਆ ਹੁੰਦਾ ਤਾਂ ਸੈਂਟਰ 'ਚ ਜੋੜ ਪੈ ਕੇ ਬਾਜੂ ਬਣ ਜਾਂਦੇ। ਹੁਣ ਹੁਣ ਇਹ ਨਾਪ ਵੀ ਥੋੜ੍ਹਾ ਜਿਹਾ ਭਾਰਾ ਗਾ, ਜੇ ਪਤਲੇ ਨਾਪ ਦਾ ਹੁੰਦਾ ਫਿਰ ਵੀ ਆਸਾਨੀ ਨਾਲ ਜਿਹੜੀਆਂ ਬਾਹਾਂ ਸੀਗੀਆਂ ਉਹ ਬਣ ਸਕਦੀਆਂ ਸੀਗੀਆਂ। ਅਤੇ ਦੂਸਰਾ, ਅੱਜ ਆਪਾਂ ਤੁਹਾਨੂੰ ਪਲੇਟਾਂ ਬਾਰੇ ਦੱਸਾਂਗੇ ਵੀ ਆਪਾਂ ਪਲੇਟਾਂ ਕਿਵੇਂ ਪਾਈਏ, ਵੀ ਕਿਹੜੇ ਨਾਪ 'ਤੇ ਕਿੰਨੀ ਜਿਹੜੀ ਲੰਬਾਈ 'ਤੇ ਪਲੇਟ ਪਾਉਣੀ ਚਾਹੀਦੀ ਹੈ। ਇਹ ਪਹਿਲਾਂ ਜੀ ਆਪਾਂ ਬਾਜੂ ਦਾ ਜਿਹੜੀ ਸ਼ਰਟ ਸੀਗੀ ਉਹਦੀ ਪੱਲੇ ਤਾਰਤੇ ਅਤੇ ਇਹ ਆਪਾਂ ਬਾਜੂ ਦੀ ਕਟਿੰਗ ਕਰ ਰਹੇ ਹਾਂ, ਕਿਉਂਕਿ ਪੱਲੇ ਆਪਾਂ ਇਸ ਕਰਕੇ ਪਹਿਲਾਂ ਤਾਰਤੇ ਜੀ ਵੀ ਪੱਲੇ ਤਾਂ ਨਾ ਕੋਈ ਕੱਪੜਾ ਘੱਟ ਵੱਧ ਜੇ, ਬਾਜੂ ਦੇ ਵਿੱਚ ਤਾਂ ਆਪਣੇ ਜੋੜ ਪੈ ਜੂ ਤਾਂ ਵੀ ਕੁਛ ਨਹੀਂ ਹੁੰਦਾ। ਦੂਸਰੀ ਦਿੱਕਤ ਇਹ 'ਚ ਇਹ ਆ ਰਹੀ ਹੈ ਜੀ, ਜਿਹੜਾ ਇਹ ਡਿਜ਼ਾਇਨ ਹੈ ਇਹ ਕਾਫੀ ਚੌੜਾ ਵੀ ਜਿਵੇਂ ਮੰਨ ਲਓ ਅੱਠ ਨੌ ਇੰਚ 'ਚ ਬਣਿਆ ਹੋਇਆ ਇਹ ਬਾਰਡਰ ਜਿਹਾ ਜਿਹੜਾ ਬਣਿਆ ਹੋਇਆ। ਜੇ ਘੱਟ ਚੌੜਾਈ 'ਚ ਹੁੰਦਾ ਤਾਂ ਆਪਾਂ ਇਹਨੂੰ ਪੱਟੀ ਨੂੰ ਇੰਨੀ ਕੁ ਉਤਾਰ ਕੇ ਦੁਬਾਰਾ ਅਟੈਚ ਕਰ ਦਿੰਦੇ, ਉੱਪਰ ਉੱਪਰ ਬਾਂਹ ਜਿਹੜੀ ਚੌੜਾਈ ਆਪਾਂ ਨੂੰ ਮੋਢੇ ਦੀ ਜਿੰਨੀ ਚਾਹੀਦੀ ਸੀ ਉਹਦੇ ਵਿੱਚ ਕੱਲੀ 'ਚ ਜੋੜ ਪੈ ਜਾਂਦਾ। ਇਹ ਜਿਹੜਾ ਆਪਾਂ ਡਿਜ਼ਾਇਨ ਬਣਾ ਕੇ ਐਵੇਂ ਜੜ ਜਾਂਦੇ, ਪਰ ਹੁਣ ਇਹਦਾ ਕੋਈ ਹੱਲ ਨਹੀਂ ਜੀ, ਬਹੁਤ ਟਾਈਮ ਮੈਂ ਦੇਖਦੀ ਰਹੀ। ਬਾਕੀ ਇਹ ਦੇਖੋ, ਇਹਨਾਂ ਨੇ ਕਢਾਈ ਵੀ ਘੇਰਿਆ ਬਹੁਤ ਚੌੜਾਈ 'ਤੇ ਦਿੱਤਾ ਹੋਇਆ ਸੀਗਾ। ਜਿਹੜੀ ਇਹ ਕਢਾਈ ਵਾਲਾ ਪੱਲਾ ਆਪਾਂ ਨੂੰ ਉਤਰਿਆ ਇਹਦੇ ਵਿੱਚ ਬਾਜੂ 'ਚ ਆ ਗਿਆ, ਇਹ ਆਪਾਂ ਕਢਾਈ ਉਧੇੜ ਦਾਂਗੇ ਜੀ। ਇਹ ਪਤਾ ਨਹੀਂ ਕਿਉਂ ਜਦੋਂ ਡਿਜ਼ਾਇਨ ਬਣਾਉਂਦੇ ਨੇ ਇਸ ਗੱਲ ਦਾ ਧਿਆਨ ਕਿਉਂ ਨਹੀਂ ਰੱਖਦੇ ਹੈਗੇ ਵੀ ਜੇ ਜੇਕਰ ਹੈਵੀ ਨਾਪ 'ਤੇ ਵੀ ਆਪਾਂ ਨੂੰ ਹੈ ਨਾ ਬਾਜੂ 'ਤੇ ਡਿਜ਼ਾਇਨ ਚਾਹੀਦਾ ਹੋਵੇ ਤਾਂ ਬਹੁਤ ਦਿੱਕਤ ਆਉਂਦੀ ਆ ਬਣਾਉਣ ਵੇਲੇ। ਕੰਮ ਕੋਈ ਸੌਖਾ ਨਹੀਂ ਹੁੰਦਾ ਜੀ, ਸਾਰੇ ਕੰਮ ਔਖੇ ਲੱਗਦੇ ਹੁੰਦੇ ਨੇ। ਇਹ ਆਪਾਂ ਕਢਾਈ ਹੈ ਜਿਹੜੀ ਇਹ ਉਧੇੜ ਦਾਂਗੇ ਜੀ। ਇਹ ਦੇਖੋ, ਹੁਣ ਆਪਾਂ ਨੇ ਕਢਾਈ ਵੀ ਉਧੇੜਤੀ, ਹੁਣ ਇਹਦਾ ਕੋਈ ਹੱਲ ਨਹੀਂ ਨਿਕਲਿਆ ਹੈਗਾ। ਹੁਣ ਆਪਾਂ ਨੂੰ ਇੱਥੇ ਜੋੜ ਪਾਉਣਾ ਹੀ ਪਊਗਾ, ਪਰ ਇਹਦੇ ਵਿੱਚ ਮਨ ਨੂੰ ਥੋੜ੍ਹਾ ਜਿਹਾ ਐਵੇਂ ਵੀ ਹੋ ਰਿਹਾ ਗਾ ਵੀ ਜਿਹੜੀ ਬੈਕ ਸਾਈਡ 'ਤੇ ਥੋੜ੍ਹਾ ਵੀ ਜਿਵੇਂ ਦੋ ਤਾਂ ਬਾਰਡਰ ਆ ਗਏ, ਜਿਹੜੇ ਜੋੜ ਪੈ ਰਹੇ ਨੇ ਇਹ ਥੋੜ੍ਹੇ ਥੋੜ੍ਹੇ ਆਉਣ ਭਾਵੇਂ, ਪਰ ਫਿਰ ਵੀ ਇਹ ਪਲੇਨ ਆਊਗਾ, ਵੀ ਭੈੜੀ ਜਿਹੀ ਲੱਗਦੀ ਹੈ ਇਹ। ਜੇਕਰ ਆਪਾਂ ਇਹਨੂੰ ਸੈਂਟਰ 'ਚ ਵੀ ਜੋੜ ਵੀ ਇਹ ਕਰ ਰਹੇ ਹਾਂ ਵੀ ਇਹ ਜਿਹੜੇ ਡਿਜ਼ਾਇਨ ਬਣਿਆ ਹੋਇਆ ਇਹਨੂੰ ਸੈਂਟਰ 'ਚ ਲਿਆ ਰਹੇ ਹਾਂ ਤਾਂ ਜੋੜ ਬਹੁਤ ਪੈਣਗੇ ਜੀ, ਫਰੰਟ 'ਤੇ ਵੀ ਬਾਜੂ ਦੇ ਜੋੜ ਪੈਣਗੇ, ਬੈਕ 'ਤੇ ਵੀ, ਇੰਨੇ ਜੋੜ ਵਧੀਆ ਨਹੀਂ ਲੱਗਦੇ। ਇਸ ਕਰਕੇ ਮੈਂ ਸਿਰਫ ਬੈਕ 'ਤੇ ਜੋੜ ਪਾਤਾ ਜੀ। ਆਪਾਂ ਇਸੇ ਤਰੀਕੇ ਨਾਲ ਇਹਨੂੰ ਕਟਿੰਗ ਕਰ ਲਾਂਗੇ।
ਐਵੇਂ ਦੇ ਜਿਹੜੀਆਂ ਸ਼ਰਟਾਂ ਨੇ ਬਣਾਉਣ ਦੇ ਵਿੱਚ ਬਸ ਇਹੀ ਦਿੱਕਤਾਂ ਆਉਂਦੀਆਂ ਨੇ। ਪਤਲੇ ਨਾਪ 'ਤੇ ਤਾਂ ਆਪਾਂ ਆਸਾਨੀ ਨਾਲ ਜੀ ਜਿਹੜਾ ਵੀ ਡਿਜ਼ਾਈਨ ਹੋਵੇ ਉਵੇਂ ਬਣ ਸਕਦਾ, ਕਿਉਂਕਿ ਉਹਨਾਂ ਦਾ ਘੇਰਾ ਛੋਟਾ ਹੋ ਜਾਂਦਾ ਗਾ ਅਤੇ ਫਿਰ ਜਗ੍ਹਾ ਵੀ ਜਿਹੜਾ ਇਹ ਚੌੜਾਈ ਜ਼ਿਆਦਾ ਬਚ ਜਾਂਦੀ ਹੈਗੀ ਅਤੇ ਫਿਰ ਮੋਢਾ ਘੱਟ ਹੁੰਦਾ। ਇਹਨਾਂ ਦਾ ਮੋਢਾ ਵੀ ਸਾਢੇ ਨੌ ਇੰਚ ਰੱਖਣਾ ਜੀ ਆਪਾਂ ਨੇ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਇੰਨੀ ਜਗ੍ਹਾ ਦੇ ਵਿੱਚ ਜੋੜ ਪਿਆ ਗਾ ਇਹਦੇ ਵਿੱਚ। ਜੇਕਰ ਬਸ ਇੰਨੀ ਕੁ ਥੋੜ੍ਹੀ ਜਿਹੀ ਕਮੀ ਇਹ 'ਚ ਇਹ ਛੱਡੀ ਹੋਈ ਹੈ ਜੀ, ਜੇਕਰ ਬਾਜੂ ਦਾ ਵੀ ਅੱਗੇ ਹੁੰਦਾ, ਬਾਜੂ ਦਾ ਜਿਹੜਾ ਬਾਰਡਰ ਦੀ ਚੌੜਾਈ ਹੁੰਦੀ ਆ ਉਹ ਘੱਟ ਹੁੰਦੀ ਹੈਗੀ, ਇਹਨਾਂ ਨੇ ਉਹੀ ਸੇਮ ਹੀ ਦੇਤਾ। ਜੇ ਘੱਟ ਚੌੜਾਈ ਵਾਲਾ ਹੁੰਦਾ ਫਿਰ ਆਪਾਂ ਇਹਨੂੰ ਉਤਾਰ ਕੇ ਜੀ ਪੱਟੀ ਦੁਬਾਰਾ ਜੜ ਦਿੰਦੇ। ਬਾਕੀ ਹਜੇ ਤਾਂ ਮੈਨੂੰ ਸ਼ਰਟ ਦੀ ਵੀ ਦਿੱਕਤ ਲੱਗਦੀ ਆਊਗੀ, ਕਿਉਂਕਿ ਉਹਦੇ ਵਿੱਚ ਕਾਣ ਬਹੁਤ ਹੈ। ਜਿਹੜਾ ਇਹ ਬਾਰਡਰ ਜਿਹੜਾ ਬਣਿਆ ਹੋਇਆ ਨਾ ਉਹ ਟੇਢਾ ਹੈਗਾ। ਜੇਕਰ ਆਪਾਂ ਉਹਦੇ ਹਿਸਾਬ 'ਤੇ ਸ਼ਰਟ ਕਟਿੰਗ ਕਰ ਰਹੇ ਹਾਂ ਤਾਂ ਉਹ ਟੇਢੀ ਜਾਊਗੀ। ਜੇਕਰ ਵੀ ਆਪਾਂ ਹੁਣ ਉਹਦਾ ਵੀ ਕੋਈ ਅੱਗੇ ਹੱਲ ਦੇਖਾਂਗੇ ਜੀ, ਸ਼ਾਇਦ ਮੈਂ ਵੀਡੀਓ ਸ਼ੇਅਰ ਕਰਦਾ। ਕਦੇ ਕਦੇ ਬਹੁਤ ਇਸ ਗੱਲ ਦਾ ਸਗੋਂ ਪਰੇਸ਼ਾਨੀ ਹੋ ਜਾਂਦੀ ਹੈਗੀ, ਸਾਰਾ ਦਿਨ ਇਸ ਇਸੇ ਚੀਜ਼ 'ਤੇ ਲੰਘ ਜਾਂਦਾ ਵੀ ਆਪਾਂ ਹੁਣ ਇਹਦਾ ਕੀ ਹੱਲ ਕਰੀਏ। ਜਿਵੇਂ ਸਿੰਪਲ ਸ਼ਰਟ ਸੀਗੀ ਜੀ ਕੋਟਨ ਦੀ, ਇਹਨੇ ਤਾਂ ਥੋੜ੍ਹਾ ਟਾਈਮ ਹੀ ਲੱਗਦਾ ਗਾ, ਕਿਉਂਕਿ ਕੋਟਨ ਦੇ ਸਿੰਪਲ ਸੂਟ ਦੋ ਬਣ ਜਾਂਦੇ ਨੇ ਦਿਨ ਵਿੱਚ। ਪਰ ਜਦੋਂ ਐਵੇਂ ਦੀ ਦਿੱਕਤ ਆ ਜਾਂਦੀ ਹੈ ਫਿਰ ਇੱਕ ਸ਼ਰਟ 'ਤੇ ਜੀ ਸਾਰਾ ਦਿਨ ਖਰਾਬ ਹੋ ਜਾਂਦਾ ਗਾ। ਆਪਾਂ ਫਰੰਟ ਬਾਜੂ ਦੀ ਵੀ ਕਾਟ ਪਾ ਦਾਂਗੇ ਜੀ, ਬੈਕ ਦੀ ਆਪਾਂ ਕਾਟ ਪਾਤੀ, ਫਰੰਟ ਪੱਲਿਆਂ ਦੀ ਆਪਾਂ ਕਾਟ ਪਾ ਦਾਂਗੇ। ਅਤੇ ਹੁਣ ਦੂਸਰੀ ਗੱਲ ਜੀ, ਤੁਹਾਨੂੰ ਆਪਾਂ ਪਲੇਟਾਂ ਬਾਰੇ ਦੱਸਾਂਗੇ, ਹੈ ਨਾ। ਜਿਵੇਂ ਬਹੁਤ ਭੈਣਾਂ ਦੀ ਦਿੱਕਤ ਆਉਂਦੀ ਹੈਗੀ ਵੀ ਪਲੇਟਾਂ ਦਾ ਕਿਵੇਂ ਪਾਈ, ਕਿੰਨੇ ਨਾਪ 'ਤੇ ਕਿਵੇਂ ਪਾਈਏ, ਗਲਾ ਬੈਕ ਕਿਉਂ ਜਾਂ ਪਿੱਛੇ ਨੂੰ ਕਿਉਂ ਜਾਂਦਾ, ਹੈ ਨਾ, ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਟੇਢੀ ਜਾ ਰਹੀ ਹੈਗੀ। ਮੈਨੂੰ ਵੀ ਐਵੇਂ ਲੱਗਦਾ ਵੀ ਇਹਦੇ ਵਿੱਚ ਮੈਨੂੰ ਦਿੱਕਤ ਆਊਗੀ ਸ਼ਰਟ ਬਣਾਉਣ ਵੇਲੇ। ਇਹ ਵੀਡੀਓ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰਗੀ ਜੀ ਵੀ ਇਹ ਸ਼ਰਟ ਦੀ ਮੈਂ ਕਿਵੇਂ ਬਣਾਈ ਹੈ ਫਿਰ। ਇਹ ਦੇਖੋ ਜੀ, ਅੱਜ ਆਪਾਂ ਤੁਹਾਨੂੰ ਪਲੇਟਾਂ ਬਾਰੇ ਦੱਸ ਰਹੇ ਹਾਂ। ਜਿਵੇਂ ਮੇਰੀਆਂ ਬਹੁਤ ਸਾਰੀਆਂ ਭੈਣਾਂ ਨੂੰ ਇਹ ਦਿੱਕਤ ਆਉਂਦੀ ਹੈ ਵੀ ਸਾਡੀ ਜਿਹੜੀ ਗਲੇ ਨੇ ਉਹ ਪਿੱਛੇ ਨੂੰ ਜਾਂਦੇ ਨੇ। ਇੱਕ ਤਾਂ ਜੀ ਮੈਂ ਜਿਹੜੇ ਤੁਹਾਨੂੰ ਕੱਟਾਂ ਬਾਰੇ ਦੱਸਿਆ ਸੀਗਾ ਵੀ ਗਲਾ ਨੀਚੇ ਨੂੰ ਅੱਧਾ ਇੰਚ ਅੱਧਾ ਇੰਚ ਪਿੱਛੇ ਨੂੰ ਹਟਾ ਕੇ ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਾਉਂਦੇ ਹਾਂ ਉਦੋਂ ਇਸ ਤਰੀਕੇ ਨਾਲ ਰੱਖੋ, ਉਹਦੇ ਨਾਲ ਆਪਣਾ ਗਲਾ ਪਿੱਛੇ ਨੂੰ ਨਹੀਂ ਜਾਊਗਾ। ਇਹ ਦੇਖੋ ਜੀ, ਆਪਾਂ ਨੇ ਨਾਪ ਲਿਖਿਆ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ। ਇਹ ਫਿਟਿੰਗ ਬਾਰੇ ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਇਹਦੀ ਪਲੇਟ ਕਿੰਨੇ ਤੇ ਕਿਵੇਂ ਰੱਖੀਏ। ਜਿਵੇਂ ਸੋਲਾਂ ਬੱਤੀ ਦਾ ਡਬਲ ਹੋ ਗਿਆ ਜੀ ਬੱਤੀ, ਸਤਾਰਾਂ ਦਾ ਚੌਂਤੀ ਹੋ ਗਿਆ, ਇਹ ਦੋਨੋਂ ਫਿਟਿੰਗਾਂ ਮੈਂ ਤਾਂ ਲਿਖੀਆਂ ਨੇ ਜੀ, ਕਈ ਵਾਰੀ ਆਪਾਂ ਹੈ ਨਾ ਸੋਲਾਂ ਅੱਧ ਦੇ ਨਾਪ 'ਤੇ ਨਹੀਂ ਲਿ ਨਾਪ ਦੇ ਸੂਟ ਡਬਲ 'ਤੇ ਨਾਪ ਦੀ ਫਿਟਿੰਗ ਦੇਖੀ ਜਾਂਦੇ ਹੁੰਦੇ ਹਾਂ। ਇਹ ਤੁਹਾਨੂੰ ਸਿਰਫ ਸਮਝਾਉਣ ਲਈ ਆਪਾਂ ਨੇ ਇਸ ਤਰੀਕੇ ਨਾਲ ਲਿਖਿਆ। ਇਹ ਦੇਖੋ ਜੀ, ਆਪਾਂ ਹੁਣ ਤੁਹਾਨੂੰ ਪਲੇਟਾਂ ਬਾਰੇ ਦੱਸਦੇ ਹਾਂ। ਜਿਵੇਂ ਬੱਤੀ ਅਤੇ ਚੌਂਤੀ ਹੋ ਗਈਆਂ, ਇਹ ਹੁੰਦਾ ਜੀ ਨੋਰਮਲ ਵੀ ਜ਼ਿਆਦਾ ਪਤਲੇ ਵੀ ਬੰਦੇ ਦਾ ਨੌ ਨਾਪ ਹੁੰਦਾ ਗਾ। ਇਹਨਾਂ ਦੀ ਜਿਹੜੀ ਪਲੇਟ ਪੈਂਦੀ ਹੈ, ਉਹ ਸਾਢੇ ਦਸ ਇੰਚ 'ਤੇ ਪੈਂਦੀ ਹੈਗੀ। ਜਿਹੜੀ ਹੋ ਗਿਆ ਅਠਾਰਾਂ ਅਤੇ ਉੱਨੀ ਨਾਪ ਹੋ ਗਿਆ, ਇਹ ਥੋੜ੍ਹਾ ਜਿਹਾ ਇਸ ਤੋਂ ਭਾਰੀ ਹੋ ਗਿਆ, ਇਹਨਾਂ ਦੀ ਇੱਕ ਇੰਚ ਵਧਾ ਕੇ ਹੋ ਜੂ ਸਾਢੇ ਗਿਆਰਾਂ 'ਤੇ। ਜਿਹੜੀ ਹੋ ਗਈ ਜੀ ਵੀਹ ਅਤੇ ਇੱਕੀ, ਉਹ ਥੋੜ੍ਹੇ ਜਿਹਾ ਵੀ ਵਧੀਆ ਭਾਰੀ ਬੰਦੇ ਦਾ ਨਾਪ ਹੁੰਦਾ, ਇਹ ਸਾਢੇ ਬਾਰਾਂ 'ਤੇ ਹੋ ਜੂ। ਜਿਹੜਾ ਇਸ ਤੋਂ ਬਾਈ ਇੰਚ ਹੋ ਗਈ ਜਿਨ੍ਹਾਂ ਦੀ ਫਿਟਿੰਗ, ਉਹਨਾਂ ਦਾ ਤੇਰ੍ਹਾਂ ਇੰਚ 'ਤੇ ਪਲੇਟ ਪੈ ਜੂਗੀ ਜੀ। ਜੇਕਰ ਇਸ ਤੋਂ ਉੱਚੀਆਂ ਪਲੇਟਾਂ ਤੁਸੀਂ ਪਾਉਂਦੇ ਹੋ ਤਾਂ ਵੀ ਤੁਹਾਡਾ ਗਲਾ ਪਿੱਛੇ ਜਾਊਗਾ। ਇਸ ਲਈ ਤੁਸੀਂ ਵੀ ਜੇਕਰ ਆਪਾਂ ਨੂੰ ਕੋਈ ਪਲੇਟ ਦਾ ਨਾਪ ਮੰਨ ਲਓ ਕੋਈ ਕਿਸੇ ਨੇ ਆਈਡੀਆ ਦੇ ਤਾ ਵੀ ਇਸ ਨਾਪ ਦੇ ਆਪਾਂ ਸੂਟ ਬਣਾਉਣਾ, ਤਾਂ ਤੁਸੀਂ ਇਸ ਨਾਪ 'ਤੇ ਐਵੇਂ ਇੰਨਾ ਜਗ੍ਹਾ ਰੱਖ ਕੇ ਪਲੇਟ ਪਾ ਸਕਦੇ ਹੋ। ਤੁਹਾਡੀਆਂ ਪਲੇਟਾਂ ਬਿਲਕੁਲ ਸਹੀ ਹੋਣਗੀਆਂ ਜੀ।